ਅੱਛਾ, ਤੁਰਿਆ ਚੱਲ, ਗਰਮੀ ਬਹੁਤ ਹੈ ਛੇਤੀ ਛੇਤੀ।
ਚਾਚਾ, ਭਾਂਡੇ ਵਾਲੀ ਦੁਕਾਨ ਆ ਗਈ ਆ।
ਹਾਂ ਸੱਚ, ਆਪਾਂ ਇੱਕ ਘੜਾ ਲੈਣਾ ਸੀ ਹਨਾ?
अभी तो रुको, क्लाइमैक्स अभी बाकी है।
ਚੱਲ ਚੱਲ, ਪੁੱਛਦੇ ਆਪਾਂ। ਕੀ ਹਾਲ ਆ ਭਾਜੀ?
ਹਾਂਜੀ, ਠੀਕ ਹੈ ਜੀ, ਵਧੀਆ ਭਾਜੀ, ਤੁਸੀਂ ਦੱਸੋ।
ਭਾਜੀ, ਇੱਕ ਘੜਾ ਲੈਣਾ ਸੀਗਾ ਜੀ।
ਘੜਾ ਕਿਹੋ ਜਿਹਾ ਲੈਣਾ ਭਾਈ?
ਬਸ ਦਿਖਾ ਦਿਓ ਕੋਈ ਚੀਜ਼।
ਆਹ ਵੇਖ ਲਓ ਜੀ।
ਅੱਛਾ ਜੀ।
ਆਹ ਰਾਜਸਥਾਨੀ ਹੈ ਭਾਜੀ, ਆਹ ਵਿਸ਼ਾਲ ਵਾਲੇ ਨੇ। ਠੀਕ ਹੈ ਜੀ। ਇਹਦੇ ਚ 10 ਲੀਟਰ ਤੋਂ ਲੈ ਕੇ ਆਪਣੇ ਕੋਲੇ 20 ਲੀਟਰ ਤੱਕ ਦੇ ਮਿਲ ਜਾਣਗੇ ਤੁਹਾਨੂੰ।
ਠੀਕ ਹੈ।
ਜਿਹੜਾ ਤੁਹਾਨੂੰ ਪਸੰਦ ਆ, ਦੱਸੋ।
ਆਪਾਂ ਸਿੰਪਲ ਦਿਖਾਓ, ਸਿੰਪਲ ਘੜਾ ਦਿਖਾਓ।
ਸਿੰਪਲ ਘੜੇ ਵੀ ਮਿਲ ਜਾਣਗੇ ਜੀ ਆਪਣੇ ਕੋਲੇ। ਸਿੰਪਲ ਘੜੇ ਤੁਹਾਨੂੰ ਰਾਜਸਥਾਨੀ ਦੇ ਦਿੰਦੇ ਆ, ਵਧੀਆ ਘੜੇ ਆ ਜੀ।
ਠੀਕ ਹੈ, ਦਿਖਾ ਦਿਓ ਘੜਾ, ਦਿਖਾ ਦਿਓ ਕੋਈ।
ਘੜੇ ਭਾਜੀ ਆ ਪਏ ਆ, ਵਧੀਆ ਘੜੇ ਨੇ।
ਠੀਕ।
ਆ ਵੇਖੋ, ਜਿਹੜਾ ਕਹੋਗੇ ਆ ਵੱਡਾ ਲੈਣਾ, ਵੱਡਾ ਲੈਣਾ।
अच्छा, हमको सिखा रिया है।
ਵਧੀਆ ਘੜਾ ਆਹ ਲਓ।
ਆ ਕਿੰਨੇ ਦਾ ਹੋਊਗਾ ਭਾਜੀ?
ਇਹ ਆਪਣੇ 180 ਰੁਪਏ ਦਾ ਜੀ, 150 ਦਾ ਲੱਗ ਜੂਗਾ ਜੀ ਆਪਾਂ ਨੂੰ।
ਤੇ।